ਸੱਚੀ ਗੱਲ ਦੀ ਸਾਰਿਆਂ ਨੂੰ ਅੱਜ ਜੋ ਪੰਜਾਬ ਦੀ ਵਿਧਾਨ ਸਭਾ ਚ ਸੁਖਵਿੰਦਰ ਸਿੰਘ ਕੁਟਲੀ ਸਾਹਿਬ ਨਾਲ ਜੋ ਆਦਮਪੁਰ ਤੋਂ ਐਮ ਐਲ ਏ ਸਾਹਿਬ ਨੇ ਉਹਨਾਂ ਦੇ ਨਾਲ ਜੋ ਬਤੀਰਾ ਜੋ ਵਿਵਾਰ ਲੀਡਰ ਆਫ ਦ ਹਾਊਸ ਜਿਹਦੀ ਜੋ ਮਿਮਾਰੀ ਹੁੰਦੀ ਹੈ ਹਾਊਸ ਨੂੰ ਚਲਾਉਣਾ ਭਗਵੰਤ ਮਾਨ ਦੀ ਜੋ ਸ਼ਬਦਾਵਲੀ ਸੀ ਉਹਨਾਂ ਬਾਰੇ ਆਈ ਕੰਡੈਮਨ ਇਟ ਵਿਦ ਦ ਸਟਰੋਂਗੇਸਟ ਵਰਡਸ ਬੜਾ ਅਫਸੋਸ ਹੋਇਆ ਕਿ ਇੱਕ ਐਮਐਲਏ ਸਾਹਿਬ ਨੇ ਜਿਹੜੇ ਦਲਤ ਭਾਈਚਾਰੇ ਨਾਲ ਸੰਬੰਧਤ ਵੀ ਰੱਖਦੇ ਨੇ ਉਹਨਾਂ ਨੇ ਸਿਰਫ ਤੇ ਸਿਰਫ ਗਰੰਟੀ ਕੇਜਰੀワਲ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਭਗਵਾਨਤਮਾਨ ਜੀ ਥੋੜੀ ਗਰੰਟੀ ਉਹ ਯਾਦ ਕਰੇ ਇਹ ਕਿਉਂ ਹੁੰਦਾ ਹੈ ਕਿ ਜਦ ਵੀ ਕੋਈ ਤੁਹਾਨੂੰ ਥੋੜੀ ਗਰੰਟੀ ਯਾਦ ਕਰਾਉਂਦਾ ਹੈ ਇਲੈਕਸ਼ਨ ਤੋਂ ਪਹਿਲਾਂ ਦੀ ਤੁਸੀਂ ਕੱਪੜਿਆਂ ਤੋਂ ਬਾਹਰ ਹੋ ਜਾਂਦੇ ਹੋ ਉਸ ਇਨਸਾਨ ਨੇ ਸਿਰਫ ਇਹ ਗੱਲ ਕਹੀ ਕਿ ਤੁਹਾਡਾ ਇੱਕ ਵਾਅਦਾ ਸੀ ਗਰੰਟੀ ਸੀ ਕਿ ਪੰਜਾਬ ਦੀ ਜਦ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ ਤੇ ਡਿਪਟੀ ਚੀਫ ਮਿਨਿਸਟਰ ਉਹ ਮੁੱਖ ਮੰਤਰੀ ਦਰਨਪਾਈ ਚਾਰੇ ਨਾਲ ਸੰਬੰਧਿਤ ਦੋ ਸਾਲ ਪੂਰੇ ਹੋ ਗਏ ਮਗਰ ਇਹ ਵਾਅਦਾ ਇਹ ਗਰੰਟੀ ਪੂਰੀ ਨਹੀਂ ਹੋ ਉਹਨੇ ਯਾਦ ਕਰਾਇਆ ਤੇ ਇੰਨੀਆਂ ਮਿਰਚਾਂ ਲੱਗੀਆਂ ਭਗਵੰਤ ਮਾਨ ਜੀ ਨੂੰ ਉਹਨੂੰ ਕਹਿੰਦੇ ਇਹਦਾ ਦਿਮਾਗ ਖਰਾਬ ਹੋ ਗਿਆ। ਇਹ ਹਿੱਲ ਗਿਆ, ਪਾਗਲ ਹੋ ਗਿਆ। ਇਹਨੂੰ ਜੁੱਤੀ ਸੰਗਾਓ। ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਗਾਓ। ਕਿਉਂ ਭਾਈ? ਕੋਈ ਆਪ ਦੇ ਭਾਈਚਾਰੇ ਦੀ ਗੱਲ ਕਰ ਦਵੇ। ਥੋੜੀ ਗਰੰਟੀ ਤੁਹਾਨੂੰ ਯਾਦ ਕਰਾ ਦਵੇ ਤੇ ਉਹਨੂੰ ਤਾਂ ਦੌਰਾ ਪੈ ਗਿਆ। ਤੇ ਜਿਹੜੇ ਵਾਅਦੇ ਨਾ ਪੂਰੇ ਕਰਨ, ਗਰੰਟੀਆਂ ਨਾ ਪੂਰੇ ਕਰਨ ਉਹਨਾਂ ਨੂੰ ਦੌਰਾ ਨਹੀਂ ਪਿਆ। ਮੈਂ ਸਮਝਦਾ ਕਿ ਇਤੋਂ ਵੱਡਾ અપਮਾਨ ਇੱਕ ਚੁਣੇ ਹੋਏ ਨੁਮਾਇੰਦੇ ਦਾ ਇੱਕ ਐਮਐਲਏ ਦਾ ਕਿਉਂਕਿ ਮੁੱਖ ਮੰਤਰੀ ਸਾਹਿਬ ਇਜ਼ ਆਲਸੋ ਵਨ ਅਮੰਗ ਦ ਇਕਵਲ ਜੇ ਵੀ 118 ਚੋਂ ਇੱਕ ਨੇ ਔਰ ਉਹ ਬਹੁਮਤ ਹੈ ਤੇ ਉਹ ਵਨ ਅਮੰਗ ਦ ਇਕਵਲਸ ਬਣ ਕੇ ਮੁੱਖ ਮੰਤਰੀ ਬਣੇ ਉਹਨਾਂ ਦੇ ਲੀਡਰ ਆਫ ਦ ਹਾਊਸ ਬਣੇ ਆ ਇਫ ਯੂ ਡੋਨਟ ਹੈਵ ਪੇਸ਼ੈਂਸ ਜੇ ਤੁਹਾਡੇ ਚ ਸਬਰ ਨਹੀਂ ਔਰ ਕੋਈ ਤੁਹਾਡੀ ਗੱਲ ਤੁਹਾਨੂੰ ਯਾਦ ਕਰਾਵੇ ਤੁਸੀਂ ਉਹਦੇ ਨਾਲ ਇਸ ਕਿਸਮ ਦੀ ਬਦਤਮੀਜ਼ੀ ਕਰੋ ਉਹਦੀ ਤੋਹੀਨ ਕਰੋ ਕਿਉਂਕਿ ਉਹ ਕੋ ਪਰਟੀਕੂਲਰ ਕਾਸਟ ਨਾਲ ਐਸੀ ਭਾਈਚਾਰੇ ਨਾਲ ਸੰਬੰਧਿਤ ਹੈ ਇਹ ਤੁਹਾਨੂੰ ਕੋਈ ਇਜਾਜ਼ਤ ਨਹੀਂ ਦਿੰਦਾ ਯਾਦ ਕਰਾਉਣ ਦੀ ਲੋੜ ਨਹੀਂ ਹੁਣੇ ਥੋੜੇ ਦਿਨ ਪਹਿਲਾਂ ਗੁਰੂ ਰਵਿਦਾਸ ਜੀ ਮਹਾਰਾਜ ਦਾ ਬੜੇ ਸਤਿਕਾਰ ਨਾਲ ਅਸੀਂ ਉਹਨਾਂ ਦਾ ਵਰਕ ਬਣਾਇਆ ਔਰ ਜਿਸ ਐਮਐਲਏ ਨੂੰ ਤੁਸੀਂ ਅੱਜ ਕਹਿ ਰਹੇ ਸੀ ਕਿ ਇਹਨੂੰ ਜੁੱਤੀ ਸੰਘਾਓ ਇਹਦਾ ਦਿਮਾਗ ਖਰਾਬ ਹੋ ਗਿਆ ਇਹਨੂੰ ਦੌਰਾ ਪੈ ਗਿਆ ਹੈ ਪਾਗਲ ਹੋ ਗਿਆ ਹੈ ਸਿਰਫ ਇਸ ਲਈ ਕਿ ਉਹਨੇ ਥੋੜੀ ਇੱਕ ਐਸਸੀ ਭਾਈਚਾਰੇ ਦੇ ਪ੍ਰਤੀ ਕਮਿਟਮੈਂਟ ਯਾਦ ਕਰਾਤੀ। ਮਾਨ ਸਾਹਿਬ ਗੁਰੂ ਰਵਿਦਾਸ ਜੀ ਮਹਾਰਾਜ ਸਾਡੇ ਸਾਰਿਆਂ ਦੇ ਸਤਿਕਾਰਯੋਗ ਨੇ। ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਉਹਨਾਂ ਦੀ ਬਾਣੀ ਦਾ ਅਰਜਾ ਉਹਨਾਂ ਨੂੰ ਬੜਾ ਸਤਿਕਾਰ ਦਿੱਤਾ ਗਿਆ ਹੈ ਔਰ ਗੁਰਸਿੱਖ ਗੁਰਨਾਨਕ ਨਾਮ ਲੈਵਾ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤਾਂ ਉਹਨਾਂ ਦਾ ਬੜਾ ਸਤਿਕਾਰ ਕਰਦੀਆਂ ਤੁਸੀਂ ਨਹੀਂ ਕਰਦੇ ਤੁਹਾਡੀਆਂ ਆਦਤਾਂ ਜਿਹੇ ਜਿਹਿਆਂ ਨੇ ਉਹ जगਜਾਹਿਰ ਨੇ ਉਹ ਕੋਈ ਦੱਸਣ ਦੀ ਲੋੜ ਨਹੀਂ ਮਗਰ ਅੱਜ ਤੁਹਾਡੇ ਬਿਹੇਵੀਅਰ ਤੇ ਮੈਂ ਸਮਝਦਾ ਕਿ ਜੋ ਤੁਸੀਂ અપਮਾਨ ਸੁਖੀ ਸਾਹਿਬ ਦਾ ਕੀਤਾ ਮੈਂ ਆਪ ਉਹਨਾਂ ਨਾਲ ਗੱਲ ਕੀਤੀ ਜਿੱਥੇ ਮੈਂ ਉਹਨਾਂ ਨਾਲ ਹਮਦਰਦੀ ਵੀ ਕੀਤੀ ਔਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਿੱਥੇ ਮਰਜ਼ੀ ਲੋਟ ਪਵੇ ਫੋਰ ਇਨਸਲਟਿੰਗ ਯੂ For the for I stand in with और इंसल्टिंग द कम्युनिटी फॉर इंसल्टिंग रविदास भाई चारे ਨਾਲ ਸੰਬੰਧਿਤ ਕਿਸੇ ਜੀ ਨੂੰ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ ਆਈ ਸਟੈਂਡ ਇਨ ਸੋਲੀਡੈਰਿਟੀ ਵਿਦ ਸੁਖੀ ਸਾਹਿਬ ਸਕਵਿੰਦਰ ਸਿੰਘ ਕੋਟਲੀ ਸਾਹਿਬ ਔਰ ਮੈਂ ਇਹ ਵਿਸ਼ਵਾਸ ਦੋਣਾ ਕਿ ਉਹਨਾਂ ਨਾਲ ਇਸ ਸੱਚ ਸੱਚ ਦੀ ਲੜਾਈ ਚ ਇਸਤੀਫਾ ਦੇਣ ਦੀ ਲੋੜ ਨਹੀਂ ਕੋਟਲੀ ਸਾਹਿਬ ਤੁਹਾਨੂੰ ਇਹ ਲੜਾਈ ਲੜਨ ਦੀ ਲੋੜ ਹੈ ਇਸਤੀਫਾ ਦੇਣਗੇ ਇਹ ਜੇ ਲੋਗ ਜਿਨ੍ਹਾਂ ਦਾ ਦਿਮਾਗ ਖਰਾਬ ਹੋਇਆ ਜਿਹੜੇ ਕਦੇ ਸ਼ਰਾਬ ਦੇ ਨਸ਼ੇ 'ਚ ਪਾਰਲੀਮੈਂਟ 'ਚੋਂ ਕੱਢੇ ਜਾਂਦੇ ਕਦੇ ਸ਼ਰਾਬ ਦੇ ਨਸ਼ੇ 'ਚੋਂ ਗੁਰਦੁਆਰਾ 'ਚੋਂ ਕੱਢੇ ਜਾਂਦੇ ਕਦੇ ਸ਼ਰਾਬ ਦੇ ਨਸ਼ੇ 'ਚੋਂ ਇਹ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰੀ 'ਚ ਆਉਂਦੇ ਲੋਕ ਇਹਨਾਂ ਦੀਆਂ ਤੋੜਾਂ ਲਵਾਉਂਦੇ ਜਿਨ੍ਹਾਂ ਨੂੰ ਆਪ ਸ਼ਰਾਬੀ ਕਬਾਬੀ ਬੰਦਾ ਵਿਧਾਨ ਸਭਾ 'ਚੋਂ ਇਹੀ ਜੀ ਨੂੰ ਨਿਕਲਣਾ ਚਾਹੀਦਾ ਔਰ ਮੈਂ ਚਾਹੂੰਗਾ ਕਿ ਅਸੀਂ ਸਾਰੇ ਇਕੱਠੇ ਹੋਈਏ ਰਾਈਜ਼ ਅਬੋ ਪਾਰਟੀ ਲਾਈਨਸ ਔਰ ਉਸ ਵੀਰ ਦਾ ਜਿਹਨੇ ਸੱਚ ਦੀ ਗੱਲ ਕੀਤੀ ਆ ਆਵਾਜ਼ ਉਠਾਈ ਆ ਆਪਦੀ ਗੱਲ ਰੱਖੀ ਆ ਕੋਈ ਟੋਲਰੈਂਸ ਤਾਂ ਦਿਖਾਓ ਯਾਰ ਵਨ ਫਰਸਟ ਟਾਈਮ ਐਮਐਲਏ ਹੈ ਤੁਸੀਂ ਲੀਡਰ ਆਫ ਦੀ ਹਾਊਸ ਹੋ ਜਿਉਂਨੇ ਗੱਲ ਰੱਖਤੀ ਤੇ ਕਿਹੜਾ ਪਾਪ ਕਰਤਾ ਇਸ ਲਈ ਮੈਂ ਡਿਮਾਂਡ ਕਰਦਾ ਕਿ 295 ਇਹਦਾ ਧਾਰਮਿਕ ਭਾਵਨਾਵਾਂ ਨੂੰ ਜਸਟ ਬਿਕੋਜ਼ ਉਹ ਇੱਕ ਪਰਟੀਕੂਲਰ ਕਮਿਊਨਿਟੀ ਨਾਲ ਸੰਬੰਧਿਤ ਸੀ ਉਸਨੇ ਇੱਕ ਐਸੀ ਭਾਈਚਾਰੇ ਦੀ ਗੱਲ ਰੱਖ ਦਿੱਤੀ ਤੇ ਉਹਦਾ ਦਿਮਾਗ ਖਰਾਬ ਹੋ ਗਿਆ हां ओनु जुक्ति ਸੰਭਾਉਣ ਦੀ ਲੋਡ ਪੈਗੀ ਥੋਡੇ ਉਤੇ ਪਰਚਾ ਦਰਜ ਹੋਵੇ ਔਰ ਜੇ ਪਰਚਾ ਨਹੀਂ ਦਰਜ ਹੁੰਦਾ ਥੋਡੀ ਮਾਨਸਿਕਤਾ ਦਿਖੂਗੀ ਥੋਡੀ ਸੋਚ ਦਿਖੂਗੀ ਔਰ ਜੇ ਛਾੜੀ ਮੋਟੀ ਸ਼ਰਮ ਹੈ ਨਾ ਭਗਵੰਤਬਾਹ ਤੇ ਮਾਫੀ ਮੰਗ ਲਾ ਹਲੇ ਵੀ ਚੰਗਾ ਰਹੇਗਾ ਵੈਸੇ ਸਲਾਹ ਤਾਂ ਦੇਣ ਦੀ ਲੋਡ ਨਹੀਂ ਸਲਾਹ ਤਾਂ ਉਹ ਜਿਹਨੂੰ ਦੇਈਦੀ ਹੈ ਜੁੜਾ ਕੋ ਸਿਆਣਾ ਬੰਦਾ ਬੰਦਾ ਹੋਵੇ ਅੱਗੇ ਤੇਰੇ ਵਰਗੇ ਕਬਲੇ ਨੂੰ ਕਾਦੀ ਸਲਾਹ ਪਾਈ ਮਗਰ ਅੱਜ ਮੈਂ ਫੇਰ ਕਿਉਂਕਿ ਇਹ ਇੱਕ ਇੰਡੀਵਿਜੂਅਲ ਦੀ ਗੱਲ ਨਹੀਂ ਇਹ ਪੰਜਾਬ ਦੀ ਵਿਧਾਨ ਸਭਾ ਚ ਜੋ ਅੱਜ ਇੱਕ ਭਾਈਚਾਰੇ ਨੂੰ ਐਸ ਸੀ ਭਾਈਚਾਰੇ ਨੂੰ ਜੋ ਕੰਡੈਮ ਕੀਤਾ ਤੁਸੀਂ ਆਪ ਦੇ ਅਲਫਾਜ਼ਾਂ ਨਾਲ ਜੋ ਸੋਚ ਉਖਾਈਆ ਉਹਨਾਂ ਪ੍ਰਤੀ ਉਸ ਨੂੰ ਮੈਂ ਸਖਤ ਲਫ਼ਜ਼ਾਂ ਚ ਨਿੰਦਾ ਕਰਦਾ ਹਾਂ ਔਰ ਆਸ ਉਮੀਦ ਕਰਦਾ ਹਾਂ ਕਿ ਕੇਜਰੀਵਾਲ ਸਾਹਿਬ ਔਰ ਉਹਨਾਂ ਦੀ ਆਹਮ ਆਦਮੀ ਪਾਰਟੀ ਜਿਨ੍ਹਾਂ ਚ ਗੈਰਤ ਜਿਨ੍ਹਾਂ ਚ ਕੋਈ ਇਨਸਾਨੀਅਤ ਜਿਉਂਦੀ ਹੈ ਸ਼ਾਇਦ ਉਹ ਇਸ ਗੱਲ ਨੂੰ ਮੇਰੇ ਨਾਲ ਰਲ ਕੇ ਕੰਡੈਮ ਕਰਨਗੇ ਐਂਡ ਵਿਲ ਡਿਮਾਂਡ ਐਕਸ਼ਨ ਅਗੇਂਸਟ Pagou um tempo, um